ਧੰਨ ਗੁਰੂ ਬਾਜਾਂ ਵਾਲਿਆ, ਚਾਰੇ ਲਾਲ ਤੈਂ ਕੌਮ ਤੋਂ ਵਾਰੇ। ਧੰਨ ਗੁਰੂ ਬਾਜਾਂ ਵਾਲਿਆ।
ਪੂਰ ਮੌਤ ਦੇ ਘਾਟ ਉਤਾਰ ਦਿੱਤਾ ਹੋ।
ਖਾਧੀਆਂ ਸੱਟਾਂ ਅਜੀਤ ਸਿੰਘ ਨੇ, ਕਿੰਨੇ ਖੁੱਭੇ ਨੇ ਤੀਰ ਜੁਝਾਰ ਅੰਦਰ।
ਇੱਟਾਂ ਲਾੜੀ ਦੀ ਸਹੇਲੀ ਵਾਂਗੂ ਰੋਣ ਲੱਗੀ।
ਤੁਸੀਂ ਦੇਖ ਰਹੇ ਹੋ ਸ਼ਿਵਾਲਿਕ ਟੀਵੀ ਤੇ ਮੈਂ ਹਾਂ ਤੁਹਾਡਾ ਹੋਸਟ ਰਣਜੀਤ ਸਿੰਘ ਮੱਲੀ। ਅੱਜ ਅਸੀਂ ਪਹੁੰਚੇ ਹਾਂ ਸੱਚਾ ਮਾਰਗ ਗੁਰਦੁਆਰਾ ਸਾਹਿਬ ਵਿਖੇ ਅਪਰਨ, ਤੇ ਅੱਜ ਇੱਥੇ ਪੰਜਾਬੀ ਲਿਖਾਰੀ ਸਭਾ ਵੱਲੋਂ ਗੁਰੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਪੰਦਰਵਾੜੇ ਦੇ ਸੰਬੰਧ ਵਿੱਚ ਕਾਵਿ ਦਰਬਾਰ ਰੱਖਿਆ ਵਾ। ਤੇ ਅੱਜ ਆਪਾਂ ਮਿਲਦੇ ਹਾਂ ਪੰਜਾਬੀ ਲਿਖਾਰੀ ਸਭਾ ਦੇ ਪ੍ਰਧਾਨ ਬਲਿਹਾਰ ਸਿੰਘ ਲਹਿਲ ਤੇ ਜਨਰਲ ਸਕੱਤਰ ਕਿਰਤਪਾਲ ਸਿੰਘ ਟਿਵਾਣਾ ਜੀ ਨਾਲ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਸ਼ਿਵਾਲਿਕ ਟੀਵੀ ਦੇ ਸਾਰੇ ਦਰਸ਼ਕਾਂ, ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਗੁਰਦੁਆਰਾ ਸੱਚਾ ਮਾਰਗ ਸਾਹਿਬ ਆਬਰਨ ਵਿਖੇ ਪਿਛਲੇ 10 ਸਾਲ ਤੋਂ ਵੀ ਵੱਧ ਸਮੇਂ ਤੋਂ ਹਰ ਸਾਲ 25 ਦਸੰਬਰ ਵਾਲੇ ਦਿਨ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੇ ਸੰਬੰਧੀ ਸਮਾਗਮ ਹੁੰਦਾ। ਸਹਿਜ ਪਾਠ ਦੇ ਭੋਗ ਤੇ ਸਾਦੇ ਲੰਗਰਾਂ ਦੀ ਸੇਵਾ ਸਰਦਾਰ ਨਾਜਰ ਸਿੰਘ ਭੱਟੀ ਤੇ ਉਹਨਾਂ ਦੇ ਪਰਿਵਾਰ ਵੱਲੋਂ ਕੀਤੀ ਜਾਂਦੀ ਹੈ। ਅਸੀਂ ਉਹਨਾਂ ਦਾ ਵੀ ਬਹੁਤ-ਬਹੁਤ ਧੰਨਵਾਦ ਕਰਦੇ ਹਾਂ। ਤੇ ਪੰਜਾਬੀ ਲਿਖਾਰੀ ਸਭਾ ਸਿਆਟਲ ਵੱਲੋਂ ਕਵੀ ਦਰਬਾਰ ਕੀਤਾ ਜਾਂਦਾ ਹੈ। ਤੇ ਇਸ ਸਾਲ ਦੀ ਖੂਬੀ ਇਹ ਹੈ ਕਿ ਇਸ ਸਾਲ ਬਹੁਤ ਵੱਡੀ ਗਿਣਤੀ ਵਿੱਚ ਬੱਚੇ ਹਿੱਸਾ ਲੈ ਰਹੇ ਨੇ, ਔਰ ਬਹੁਤੇ ਬੱਚੇ ਉਹ ਨੇ ਜਿਹੜੇ ਕਿ ਇੱਥੋਂ ਦੇ ਜੰਮਪਲ ਨੇ। ਕੁਝ ਬੱਚੇ ਇਹੋ ਜਿਹੇ ਵੀ ਨੇ ਜਿਨ੍ਹਾਂ ਦੇ ਮਾਂ-ਪਿਓ ਵੀ ਇੱਥੋਂ ਦੇ ਜੰਮਪਲ ਨੇ, ਔਰ ਉਹਨਾਂ ਨੂੰ ਪੰਜਾਬੀ ਦੇ ਅੱਖਰਾਂ ਦਾ ਉਚਾਰਨ ਕਰਨ ਦੇ ਵਿੱਚ, ਮੱਲੀ ਸਾਹਿਬ, ਥੋੜ੍ਹੀ ਜਿਹੀ ਮੁਸ਼ਕਲ ਆਉਂਦੀ। ਅਸੀਂ ਬਹੁਤ ਜ਼ੋਰ ਲਾਇਆ, ਕਾਫੀ ਹੱਦ ਤੱਕ ਉਹਨਾਂ ਨੂੰ ਅਸੀਂ ਉਹਨਾਂ ਦਾ ਉਚਾਰਨ ਸੁਧਾਰਿਆ, ਪਰ ਫਿਰ ਵੀ ਜਿਹੜੇ ਇੱਥੋਂ ਦੇ ਜੰਮਪਲ ਬੱਚੇ ਨੇ, ਉਹਨਾਂ ਦਾ ਜਿਹੜਾ ਆ ਪੰਜਾਬੀ ਦੇ ਕੁਝ ਸ਼ਬਦਾਂ ਦਾ ਉਚਾਰਨ ਉਹ ਨਹੀਂ ਕਰ ਸਕਦੇ, ਸਾਡੀਆਂ ਲੱਖ ਕੋਸ਼ਿਸ਼ਾਂ ਦੇ ਬਾਵਜੂਦ ਵੀ।
ਬਹੁਤ ਅੱਛੀ
ਉਹਦੇ ਲਈ ਮਾਫੀ ਚਾਹੁੰਦੇ ਹਾਂ, ਪਰ ਜਿੰਨਾ ਉਹ ਯਤਨ ਕਰ ਰਹੇ ਨੇ, ਕੋਸ਼ਿਸ਼ ਕਰ ਰਹੇ ਨੇ, ਉਹ ਬਹੁਤ ਹੀ ਸ਼ਲਾਘਾਯੋਗ ਕਦਮ ਹੈ। ਹਾਂਜੀ, ਟਿਵਾਣਾ ਸਾਹਿਬ, ਬੁਲਾਓ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਸਾਡੇ ਪ੍ਰਧਾਨ ਸਾਹਿਬ ਨੇ ਦੱਸਿਆ, ਸਾਡੀ ਨਿਵੇਕਲੀ ਪਹਿਲ ਹੈ ਵੀ ਇਸ ਵਾਰੀ ਅਸੀਂ ਬੱਚਿਆਂ ਨੂੰ ਸਾਹਿਬਜ਼ਾਦਿਆਂ ਦੀ ਸ਼ਹੀਦੀ, ਮਾਤਾ ਗੁਜਰੀ, ਗੁਜਰ ਕੌਰ ਜੀ ਬਾਰੇ ਬੋਲਣ ਖਾਤਰ ਤਿਆਰ ਕੀਤਾ ਤੇ ਉਹ ਸਾਡਾ ਚੰਗਾ ਸਾਥ ਦੇ ਰਹੇ ਨੇ ਤੇ ਸਾਨੂੰ ਬੜੀ ਖੁਸ਼ੀ ਹੋਈ ਹੈ ਵੀ ਇੱਥੋਂ ਦੇ ਜੰਮਪਲ ਨੇ ਜਿਹੜੇ, ਉਹ ਇਸ ਸਮਾਗਮ ਦੇ ਵਿੱਚ ਬੱਚੇ ਹਿੱਸਾ ਲੈ ਰਹੇ ਨੇ।
ਪੂਰ ਮੌਤ ਦੇ ਘਾਟ ਉਤਾਰ ਦਿੱਤਾ ਹੋ।
ਜੇ ਤੂੰ ਮਿੱਟੀ ਨੂੰ ਤੱਕਿਆ, ਅੱਖ
ਭਰ ਕੇ ਉਹ ਵੀ ਸੋਹਣਿਓ ਵਾਤ ਚਮਕਾ ਦਿੱਤੀ। ਜੇ ਤੂੰ ਵਰਸਿਆ ਕਿਸੇ ਤੇ ਮਿਹਰ ਹੋ ਕੇ ਉਹਦੀ ਭੁੱਖ ਦੀ ਓੜ ਮੁਕਾ ਦਿੱਤੀ ਹੋ।
ਜੇ ਸੋਢੀ ਵੰਸੀਆ ਸੱਚ ਦੇ ਸੂਰਜਾ ਵੇ, ਦਿਲਾਂ ਵਿੱਚ ਤੂੰ ਨੂਰ ਖਿਲਾਰ ਦਿੱਤਾ। ਤੇਰੀ ਚਮਕਦੀ ਇੱਕੋ ਹੀ ਕਿਰਨ ਅੱਗੇ ਲੱਖਾਂ ਸੂਰਜਾਂ ਹੌਸਲਾ ਹਾਰ ਦਿੱਤਾ ਹੋ।
ਤੇਰੀ ਕਲਗੀ ਦਾ ਬਿਜਲੀਆਂ ਭਰਨ ਪਾਣੀ ਉਹਨਾਂ ਚਮਕਣਾ ਉੱਕਾ ਹੀ ਵਿਸਾਰ ਦਿੱਤਾ। ਤੇ
ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਅਰਮਾਨਦੀਪ ਸਿੰਘ ਰੰਧਾਵਾ ਹੈ ਤੇ ਅੱਜ ਮੈਂ ਤੁਹਾਨੂੰ ਕਵਿਤਾ ਸੁਣਾਉਣੀ ਹੈ ਛੋਟੇ ਸਾਹਿਬਜ਼ਾਦਿਆਂ ਦੀ। ਵਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ, ਟੁਰੇ ਜਾਂਦੇ ਗੁਰਾਂ ਦੇ ਲਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲੋ ਹਾਲ ਜੀ। ਵਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ, ਰਾਤ ਹਨੇਰੀ ਬਿਜਲੀ ਲਿਸ਼ਕੇ ਰਾਜ।
ਮਾਏ ਤੇਰੇ ਪੁੱਤਰ ਸ਼ਹੀਦੀ ਪਾ ਗਏ, ਨੀਹਾਂ ਵਿੱਚ ਆਖਰੀ ਫਤਿਹ ਬੁਲਾ ਗਏ। ਮਾਏ ਤੇਰੇ ਪੁੱਤਰ ਸ਼ਹੀਦੀ ਪਾ ਗਏ, ਨੀਹਾਂ ਵਿੱਚ ਆਖਰੀ ਫਤਿਹ ਬੁਲਾ ਗਏ। ਨੀਹਾਂ ਵਿੱਚ ਆਖਰੀ ਫਤਿਹ ਬੁਲਾ ਗਏ। ਜ਼ਿੰਦਗੀ ਦਾ ਹੁਣ ਇਤਬਾਰ ਨਾ ਕਰੀ, ਪੋਤਿਆਂ ਦਾ ਹੁਣ ਇੰਤਜ਼ਾਰ ਨਾ ਕਰੀ। ਜ਼ਿੰਦਗੀ ਦਾ ਹੁਣ ਇਤਬਾਰ ਨਾ ਕਰੀ, ਪੋਤਿਆਂ ਦਾ ਹੁਣ ਇੰਤਜ਼ਾਰ ਨਾ ਕਰੀ। ਛੱਡ ਗਏ ਸਰੀਰ ਨੀਹਾਂ 'ਚ ਸਮਾ ਗਏ, ਛੱਡ ਗਏ ਸਰੀਰ ਨੀਹਾਂ 'ਚ ਸਮਾ ਗਏ। ਨੀਹਾਂ ਵਿੱਚ ਆਖਰੀ ਫਤਿਹ ਬੁਲਾ ਗਏ, ਨੀਹਾਂ ਵਿੱਚ ਆਖਰੀ ਫਤਿਹ ਬੁਲਾ ਗਏ। ਮਾਏ ਤੇਰੇ ਪੁੱਤਰ ਸ਼ਹੀਦੀ ਪਾ ਗਏ। ਮਾਏ ਤੇਰੇ ਪੁੱਤਰ ਸ਼ਹੀਦੀ ਪਾ ਗਏ, ਨੀਹਾਂ ਵਿੱਚ ਆਖਰੀ ਫਤਿਹ ਬੁਲਾ ਗਏ, ਨੀਹਾਂ ਵਿੱਚ ਆਖਰੀ ਫਤਿਹ ਬੁਲਾ ਗਏ। ਪੋਤਿਆਂ ਦਾ ਜੋੜਾ ਨੀਹਾਂ 'ਚ ਖਲੋ ਗਿਆ, ਵੱਡੇ ਨਾਲੋਂ ਪਹਿਲਾਂ ਛੋਟਾ ਓਹਲੇ ਹੋ ਗਿਆ।
ਆਖੀਏ ਅਸੀਂ ਮੁੜ ਨਹੀਂ ਆਉਣਾ, ਮੌਤ ਵੱਡੀ ਹੈ ਇਸ ਤੋਂ ਇਹਨੇ ਪਹਿਲੋਂ ਜਾਣ।
ਮੈਂ ਇਕੱਲਾ ਰਹਿ ਜਾਵਾਂਗਾ, ਸਹਿਣਾ ਪਊ ਮੈਨੂੰ ਇਹ ਵਿਛੋੜਾ। ਪੰਥ ਦੀ ਖਾਤਰ ਸਹਿ ਜਾਵਾਂਗਾ, ਸਹਿਣਾ ਪਊ ਮੈਨੂੰ ਇਹ ਵਿਛੋੜਾ। ਪੰਥ ਦੀ ਖਾਤਰ ਸਹਿ ਜਾਵਾਂਗਾ। ਚਲੇ ਜਾਓਗੇ ਤੁਸੀਂ ਸਵੇਰੇ, ਮੈਂ ਵੀ ਹਾਂ ਇਨਸਾਨ ਪੱਥਰ ਨਹੀਂ, ਮੈਂ ਵੀ ਹਾਂ ਇਨਸਾਨ ਪੱਥਰ ਨਹੀਂ, ਮੇਰਾ ਦਿਲ ਵੀ ਪਿਆਰ ਕਰੇ, ਕੋਈ ਪਾਪ ਨਹੀਂ ਕਹਿ ਸਕਦਾ, ਮੈਂ ਜੀਆਂ ਮੇਰਾ।
ਕੀ ਫਤਿਹ। ਮੇਰਾ ਨਾਮ ਸਦਾ ਕੌਰ ਹੈ। ਮੇਰੀ ਕਵਿਤਾ ਦਾ ਸਿਰਲੇਖ ਹੈ ਨੰਨ੍ਹੀਆਂ ਨੰਨ੍ਹੀਆਂ ਜਿੰਦਾਂ। ਨੰਨ੍ਹੀਆਂ ਨੰਨ੍ਹੀਆਂ ਜਿੰਦਾਂ ਨੂੰ ਤੂੰ ਨੀਹਾਂ ਵਿੱਚ ਚਿਣਾਇਆ, ਇਹ ਕੀ ਕਹਿਰ ਕਮਾਇਆ ਪਾਪੀਆ, ਇਹ ਕੀ ਕਹਿਰ ਕਮਾਇਆ। ਨੰਨ੍ਹੀਆਂ ਨੰਨ੍ਹੀਆਂ ਜਿੰਦਾਂ ਨੂੰ ਤੂੰ ਨੀਹਾਂ ਵਿੱਚ ਚਿਣਾਇਆ, ਇਹ ਕੀ ਕਹਿਰ ਕਮਾਇਆ ਪਾਪੀਆ, ਇਹ ਕੀ ਕਹਿਰ ਕਮਾਇਆ। ਸ਼ੇਰਾਂ ਵਰਗੇ ਜਿਗਰੇ ਉਹਨਾਂ ਦੇ, ਧਮਕੀਆਂ ਤੋਂ ਨਾ ਡਰਦੇ।
ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜੈਸਮਿਨ ਕੌਰ ਬੈਂਸ ਹੈ ਤੇ ਅੱਜ ਮੈਂ ਤੁਹਾਨੂੰ ਇੱਕ ਕਵਿਤਾ ਸੁਣਾਉਣ ਜਾ ਰਹੀ ਹਾਂ, ਜਿਸ ਦਾ ਸਿਰਲੇਖ ਹੈ ਮਾਂ ਗੁਜਰੀ ਦਾ ਜਾਇਆ। ਪਟਨੇ ਦੇ ਵਿੱਚ ਪ੍ਰਗਟ ਹੋਇਆ ਮਾਂ ਗੁਜਰੀ ਦਾ ਜਾਇਆ ਏ, ਦੇਸ਼ ਕੌਮ ਮਜਲੂਮਾਂ ਦੀ ਰਾਖੀ ਕਰਨ ਫਰਿਸ਼ਤਾ ਆਇਆ ਏ। ਨੂਰ ਇਲਾਹੀ ਪੀਰ ਈ ਸਾਂਝਾ ਜੋ ਰਹਿਬਰ ਇਨਸਾਨੀ ਦਾ, ਕੋਈ ਦੇਣ ਨਹੀਂ ਦੇ ਸਕਦਾ ਸਰਬੰਸ ਦੇ ਦਾਨੀ ਦਾ। ਸੁਣ ਦੁੱਖੜਾ ਕਸ਼ਮੀਰੀ ਪੰਡਤਾਂ ਦਾ, ਦਿਲ ਇੰਨਾ ਝੰਜੋਰ ਦਿੱਤਾ, ਪਿਤਾ ਤੇਗ ਬਹਾਦਰ ਜੀ ਨੂੰ ਵੱਲ ਦਿੱਲੀ ਦੇ ਤੋਰ ਦਿੱਤਾ। ਵਿੱਚ ਇਤਿਹਾਸ ਦੇ ਲੱਭੋ ਸਾਨੀ ਇਹੋ ਜਿਹੀ ਕੁਰਬਾਨੀ ਦਾ।
ਕਲਗੀ ਸੌਂਦੀ ਆ।
ਬਹੁਤ ਰੂਹਾਨੀ ਚਿਹਰਾ ਆ, ਉਹ ਹੋਰ ਕੋਈ ਨਹੀਂ ਹੋ ਸਕਦਾ, ਗੁਰੂ ਗੋਬਿੰਦ ਸਿੰਘ ਜੀ ਮੇਰਾ ਆ।
ਬਹੁਤ ਵਧੀਆ।
9 ਸਾਲ ਦੀ ਉਮਰ ਵਿੱਚ ਹੱਥ ਪਿਤਾ ਜੀ ਅੱਗੇ ਜੋੜੇ ਆ। ਸੰਦੁਖੜਾ ਮੁਖ ਤੋਂ ਪੰਡਤਾਂ ਦੇ ਗੁਰੂ ਤੇਗ ਬਹਾਦਰ ਜੀ ਤੋਰੇ ਆ। ਦੇਸ਼ ਕੌਮ ਇਨਸਾਫ ਦੇ ਲਈ ਬਹੁਤ ਲੜਾਈਆਂ ਲੜੀਆਂ ਆ। ਪੁੱਤਰ ਵੀ ਚਾਰੇ ਵੱਲ ਦਿੱਤੇ ਆ, ਫਿਰ ਵੀ ਨਾ ਅੱਕੇ ਚੜੀਆਂ ਆ। ਪਰਿਵਾਰ ਭਾਵੇਂ ਸਾਰਾ ਵਿਛੜ ਗਿਆ, ਫਿਰ ਵੀ ਨਾ ਮਾਰੇ ਥਈਆਂ। ਮਾਛੀਵਾੜੇ ਦੇ ਜੰਗਲਾਂ ਵਿੱਚ ਕੰਡਿਆਂ ਤੇ ਸੇ।
ਨਾਈਨ ਮੰਨੇ, ਭਾਵੇਂ ਉਮਰਾਂ ਤੋਂ ਕੱਚੇ, ਸੱਚੇ ਉਹਦੇ ਉਚਾਰ ਸੀ। ਗੱਲ ਕਰਾਂ ਜਿਨ੍ਹਾਂ ਦੀ, ਉਹ ਗੁਰੂ ਦੇ ਪਿਆਰੇ ਲਾਲ ਸੀ। ਇੱਕ ਜੀਤ ਨਾ ਜਾਵੇ ਜਿੱਤਿਆ, ਦੂਜਾ ਜੁਝਾਰੂ ਸਿੰਘ ਜੁਝਾਰ। 10 ਲੱਖ ਦੀ ਗਿਣਤੀ ਤੋਂ ਡਰੇ ਨਾ, ਭਾਵੇਂ ਸਿੰਘ ਗਿਣਤੀ ਦੇ 40 ਸੀ। ਗੱਲ ਕਰਾਂ ਜਿਨ੍ਹਾਂ ਦੀ, ਉਹ ਗੁਰੂ ਦੇ ਲਾਲ ਪਿਆਰੇ ਸੀ। ਗੁਰੂ ਪਿਤਾ ਮੁਸਕਰਾ ਰਹੇ, ਪੁੱਤ ਦੋ ਅੱਜ ਜੰਗ ਨੂੰ ਜਾ ਰਹੇ, ਇੱਕ 17 ਦਾ ਇੱਕ 13 ਦਾ, ਲਲਕਾਰ ਕੇ ਮੌਤ ਡਰਾ ਰਹੇ। ਜਿਸ ਯੁੱਧ ਦੀ ਮੈਂ ਗੱਲ ਕਰਾਂ, ਉਹਦਾ ਸੰਨ 1704 ਸੀ। ਗੱਲ ਕਰਾਂ ਜਿਨ੍ਹਾਂ ਦੀ, ਉਹ ਗੁਰੂ ਦੇ ਪਿਆਰੇ ਲਾਲ ਸੀ। ਧਰਤੀ ਖੂਨ ਨਾਲ ਰੰਗ ਗਈ, ਤੀਰਾਂ ਨਾਲ ਅੰਬਰ ਫਟ ਗਿਆ, ਮੁਗਲਾਂ ਨੂੰ ਮੌਤ ਵੀ ਦਿਖ ਰਹੀ, ਅਜੀਤ ਜੰਗੇ ਜੋ ਡਟ ਗਿਆ। ਦਿੱਤੀ ਸਲਾਮੀ ਚਮਕੌਰ ਨੂੰ ਜੰਗ ਚੋਂ, ਬੇਅੰਤ ਫੱਟਾਂ ਨਾ ਹੋਏ ਸ਼ਹੀਦ ਜੋ ਆਪ ਸੀ। ਗੱਲ ਕਰਾਂ ਜਿਨ੍ਹਾਂ ਦੀ, ਉਹ ਗੁਰੂ ਦੇ ਪਿਆਰੇ ਲਾਲ ਸੀ। ਉੱਠ ਫਿਰ ਜੁਝਾਰ ਗਿਆ, ਗੁਰੂ ਪਿਤਾ ਦੀ ਲੈ ਆਗਿਆ, ਜੰਗ ਲਈ ਹੋ ਤਿਆਰ ਗਿਆ, ਸ਼ਸਤਰਾਂ ਨਾਲ ਸੋਹਣਾ ਸਾਜਿਆ ਲੈ।
ਵੱਡੇ ਸਾਹਿਬਜ਼ਾਦਿਆਂ ਦੇ ਬਾਰੇ ਇੱਕ ਕਵਿਤਾ ਸ਼ੇਅਰ ਕਰਨ ਲੱਗਾ। ਵਾਰੋ ਵਾਰੀ ਭੇਜਿਆ ਅਜੀਤ ਤੇ ਜੁਝਾਰ ਨੂੰ, ਭਾਜੜਾਂ ਸੀ ਪੈ ਗਈਆਂ ਵੈਰੀਆਂ ਦੀ ਡਾਰ ਨੂੰ। ਜਿਹੜੇ ਅੱਗੇ ਆਏ ਕੀਤੇ ਅੱਲਾ ਨੂੰ ਪਿਆਰੇ ਸੀ, ਕਿੰਨੇ ਕੁ ਹਜ਼ਾਰ ਵੱਢ ਟੁੱਕ ਕੇ ਖਿਲਾਰੇ ਸੀ। ਭਾਰੀ ਸੀ ਜੋ ਪੀੜ ਯੋਧੇ ਵੈਲੀ ਜੀ ਕਰਕੇ, ਬੇਹਿਸਾਬ ਵਾਰ ਸੀ ਸਰੀਰ ਉਤੇ ਚੜ੍ਹ ਗਏ। ਅੰਤ ਉਹਦੇ ਭਾਣੇ 'ਚ ਸ਼ਹੀਦੀ ਸੀ ਪਾ ਗਏ, ਗੋਬਿੰਦ ਦੇ ਸੁਰੇ ਉਸ ਪੁਰ 'ਚ ਸਮਾ ਗਏ, ਉਸ ਪੁਰ 'ਚ ਸਮਾ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਤਾਜ ਰਹਿੰਦਾ, ਤਾਲੇ ਟੁੱਟਦੇ ਨਾ ਗੁਲਾਮੀਆਂ ਦੇ, ਦੇਸ਼ ਉਵੇਂ ਹੀ ਅੱਜ ਮੁਹਤਾਜ ਰਹਿੰਦਾ। ਨੌਵੇਂ ਗੁਰੂ ਜੇ ਬਲੀਦਾਨ ਨਾ ਦਿੰਦੇ ਤੇ ਜੰਝੂ ਲਾਉਣ ਅੱਜ ਰਿਵਾਜ ਰਹਿੰਦਾ। ਦਸਮ ਪਿਤਾ ਸਰਬੰਸ ਜੇ ਵਾਰਦੇ ਨਾ ਤੇ ਅਮਰ ਅਮਰ ਅੱਜ ਵੀ ਮੁਗਲ ਰਾਜ ਰਹਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਤੇ ਉਹ ਕੌਮਾਂ ਅਮਰ ਰਹਿੰਦੀਆਂ ਜੱਗ ਤੇ, ਉਹ ਕੌਮਾਂ ਜਿਹਦੇ ਵੀਰ ਕਿਧਰੇ ਕਾਲਾਂ ਘਾਲਦੇ ਨੇ।
ਛੰਨੇ ਖੋਪਰੀ ਦੇ ਫੜ ਕੇ
ਪੁੱਤ ਜੀ ਦੇ, ਹੋ ਪੁੱਤ ਜੀ ਦੇ, ਹੋ ਪੁੱਤ ਜੀ ਦੇ ਓਏ ਛੰਨੇ ਖੋਪਰੀ ਦੇ ਫੜ ਕੇ ਪੁੱਤ ਜੀ ਦੇ ਆਪਣੀ ਕੌਮ ਨੂੰ ਅੰਮ੍ਰਿਤ ਪਿਆਲਦੇ ਨੇ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਰਚੰਤ ਕੌਰ ਹੈ ਤੇ ਮੈਂ ਇੱਕ ਕਵਿਤਾ ਪੜ੍ਹਨੀ ਹੈ ਗੁਰੂ ਗੋਬਿੰਦ ਸਿੰਘ ਜੀ ਦੇ ਬਾਰੇ, ਜਿਹਦੀ ਸਿਰਲੇਖ ਹੈ ਦੋ ਜਹਾਨ ਦਾ ਵਾਲੀ। ਗੁਰੂ ਗੋਬਿੰਦ ਦੀ ਮਹਿਮਾ। ਗੁਰੂ ਗੋਬਿੰਦ ਦੀ ਮਹਿਮਾ ਹੈ ਅਪਰਮ ਅਪਾਰ। ਜਿਹੜਾ ਵੀ ਲੜ ਲੱਗ ਜਾਏ, ਜਿਹੜਾ ਵੀ ਲੜ ਲੱਗ ਜਾਏ, ਉਸ ਦਾ ਬੇੜਾ ਹੈ ਪਾਰ। ਹਲਤ ਦੀ ਗੱਲ ਕਰਦੇ ਹੋ, ਉਤੇ ਪਲਤ ਵੀ ਦਿੰਦਾ ਹੈ ਸਵਾਰ। ਤੀਨ ਪਵਨ ਦੇ ਨਾਇਕ ਦੀ ਤ੍ਰਿਦਰਸ਼ੀ ਹੈ ਨਿਹਾਰ। ਵੱਡ ਪਾਪੀ ਹੰਕਾਰੀਆ ਸੇਤ ਖਾਵੀ ਬਖਸ਼ਦਾ ਹੈ ਬਖਸ਼ਣ।
ਤੁਮਰੇ ਕਾਜ ਸਵਾਰੇ, ਥਿਰ ਕਰ ਬੈਸੋ ਹਰ ਜਨ ਪਿਆਰੇ। ਥਿਰ ਕਰ ਬੈਸੋ ਹਰ ਜਨ ਪਿਆਰੇ। ਸਤਿਗੁਰ ਤੁਮਰੇ ਕਾਜ ਸਵਾਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਦੁਸ਼ਟ ਦੂਤ ਪਰਮੇਸ਼ਵਰ ਮਾਰੇ, ਦੁਸ਼ਟ ਦੂਤ ਪਰ।
ਕਮਲੀ ਨੇ ਨੀਆਂ ਚ ਖਲੋਣ ਲੱਗੀਆਂ, ਇੱਟਾਂ ਲਾੜੀ ਦੀ ਸਹੇਲੀ ਵਾਂਗੂ ਰੋਣ ਲੱਗੀਆਂ, ਇੱਟਾਂ ਲਾੜੀ ਦੀ ਸਹੇਲੀ ਵਾਂਗੂ ਰੋਣ ਲੱਗੀਆਂ। ਹੋ ਸੁੱਚਾ ਆਨੰਦ ਗਾਰਾ ਪਾਵੇ, ਲਾੜੀ ਮੌਤ ਨੂੰ ਸਜਾਵੇ। ਸੁੱਚਾ ਆਨੰਦ ਗਾਰਾ ਲਾਵੇ, ਲਾੜੀ ਮੌਤ ਨੂੰ ਸਜਾਵੇ। ਭੈੜਿਆਂ ਜਲਾਦਾਂ ਹੀਰੇ ਕੰਧਾਂ 'ਚ ਜੜੇ, ਜੋਰਾਵਰ ਫਤਿਹ ਸਿੰਘ ਘੋੜੀ ਚੜੇ। ਠੰਡੇ ਬੁਰਜ 'ਚ ਬੈਠੀ ਦਾਦੀ ਸ਼ਗਨ ਕਰੇ, ਜੋਰਾਵਰ ਫਤਿਹ ਸਿੰਘ ਘੋੜੀ ਚੜੇ। ਵਾਹਿਗੁਰੂ ਉਹਨਾਂ ਦੇ ਨਾਲ ਜੀ ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲੋ ਹਾਲ ਜੀ। ਬਾਟਾਂ ਲੰਮੀਆਂ ਤੇ ਤੁਰ ਜਾਂਦੇ ਗੁਰਾਂ ਦੇ ਬਾਲ ਜੀ, ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲੋ ਹਾਲ ਜੀ। ਕਹਿਰ ਦੀ ਸਰਦੀ ਹੱਡੀਆਂ ਚੀਰੇ, ਬਾਲ ਨਿਆਣੇ ਕੰਬਦੇ ਨੇ। ਉਂਗਲੀ ਫੜ ਕੇ ਮਾਂ ਗੁਜਰੀ ਦੀ ਰਾਹ ਪੱਥਰਾਂ ਦੇ ਲੰਘਦੇ ਨੇ। ਕਦੋਂ ਜੀਤ ਤੇ ਜੁਝਾਰ ਵੀਰੇ ਆਉਣਗੇ, ਮਾਤਾ ਗੁਜਰੀ ਨੂੰ ਪੁੱਛਦੇ ਸਵਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲੋ ਹਾਲ ਜੀ। ਬਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ, ਤੁਰੇ ਜਾਂਦੇ ਗੁਰਾਂ ਦੇ ਲਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲੋ
ਹਾਲ ਜੀ।
ਓਏ ਉਸ ਵੇਲੇ ਦਾ ਸੁਣ ਲੋ ਹਾਲ ਜੀ। ਓਏ ਉਸ ਵੇਲੇ ਰਾਤ ਹਨੇਰੀ ਬਿਜਲੀ ਲਿਸ਼ਕੇ, ਰਾਹ ਜੰਗਲਾਂ ਦੇ ਪੈ ਗਏ ਨੇ। ਰੇਸ਼ਮ ਨਾਲੋਂ ਸੋਲ ਸਰੀਰ ਨੂੰ ਦੁੱਖੜੇ ਸਹਿਣੇ ਪੈ ਗਏ ਨੇ। ਛੋਟੀ ਉਮਰ ਤੇ ਦੋਨੋਂ ਬਾਲ ਜੀ, ਬਾਟਾਂ ਲੰਮੀਆਂ ਤੇ ਰਸਤਾ ਤੁਰੇ ਜਾਂਦੇ ਗੁਰਾਂ ਦੇ ਨਦੀ ਤੇ
ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲੋ ਹਾਲ ਜੀ।
ਬਾਟਾਂ ਮਾਤਾ ਸੋਚਦੀ ਜਦ ਪੁੱਤ ਹੋਣ ਵੱਡੇ, ਅੱਖਾਂ ਖੂਬ ਮਸਤਾਨੀਆਂ ਹੋਣਗੀਆਂ। ਪਿਤਾ ਸੋਚਦਾ ਪੁੱਤ ਜਦ ਹੋਣ ਵੱਡੇ, ਘਰ ਵਿੱਚ ਖੂਬ ਬਰਾਨੀਆਂ ਹੋਣਗੀਆਂ। ਮਾਤਾ ਸੋਚਦੀ ਏ ਜਦ ਪੁੱਤ ਹੋਣ ਵੱਡੇ, ਤੇ ਗਲ ਵਿੱਚ ਸੁੱਚੀਆਂ ਗਾਨੀਆਂ ਹੋਣਗੀਆਂ। ਹੋ ਪਿਤਾ ਸੋਚਦਾ ਹੋਣਗੇ ਜਦੋਂ ਵੱਡੇ, ਛਾਤੀ ਵਿੱਚ ਖੁੱਬੀਆਂ ਕਾਨੀਆਂ ਹੋਣਗੀਆਂ।
ਮਾਤਾ ਸੋਚਦੀ ਜਦ ਪੁੱਤ ਹੋਣ ਵੱਡੇ, ਘਰ ਗੱਲਾਂ ਦਾਨੀਆਂ ਦਾਨੀਆਂ ਹੋਣਗੀਆਂ। ਪਿਤਾ ਸੋਚਦਾ ਪੁੱਤ ਜਦ ਹੋਣ ਵੱਡੇ, ਘਰ ਵਿੱਚ ਖੂਬ ਬਰਾਨੀਆਂ।
ਸਰਸਾ ਨਦੀ ਨੇ ਕਿੰਨੇ ਸਿੱਖ ਤੇ ਇਤਿਹਾਸ ਰੋੜਿਆ, ਕਲਗੀਧਰ ਪਾਤਸ਼ਾਹ ਦਾ ਪਰਵਾਰ ਸੀ ਵਿਛੋੜਿਆ। ਯਾਦ ਉਸ ਦਿਨ ਵਾਲਾ, ਯਾਦ ਉਸ ਦਿਨ ਵਾਲਾ ਓ ਤੂਫਾਨ ਰੱਖਿਓ, ਚੇਤੇ ਜੀ ਜਿਸ ਵੀ ਰੱਖਿਓ। ਸਾਹਿਬਜ਼ਾਦਿਆਂ ਦਾ ਪੂਰਾ ਸਨਮਾਨ ਰੱਖਿਓ, ਚੇਤੇ ਜੀ ਜਿਸ ਵੀ ਰੱਖਿਓ। 10 ਲੱਖ ਨਾਲ ਜਿੱਥੇ 40 ਸਿੰਘ ਲੜੇ ਸੀ, ਸ਼ਹੀਦਾਂ ਦੀ ਕਤਾਰ ਵਿੱਚ ਸਾਹਿਬਜ਼ਾਦੇ ਖੜੇ ਸੀ। ਯਾਦ ਚਮਕੌਰ ਦੀ ਗੜੀ ਦਾ ਓ ਮੈਦਾਨ ਰੱਖਿਓ, ਚੇਤੇ ਜੀ ਜਿਸ ਵੀ ਰੱਖਿਓ। ਸਾਹਿਬਜ਼ਾਦਿਆਂ ਦਾ ਪੂਰਾ ਸਨਮਾਨ ਰੱਖਿਓ, ਚੇਤੇ ਜੀ ਜਿਸ ਵੀ ਰੱਖਿਓ। ਛੋਟੇ ਸਾਹਿਬਜ਼ਾਦਿਆਂ ਨੇ ਕਿਵੇਂ ਕਸ਼ਟ ਸਹਾਰਿਆ, ਵਾਰ ਗਏ ਆਪਾ ਧਰਮ ਨਿਹਾਰਿਆ। ਸਾਂਭ ਸਰਹੰਦ ਦੀਆਂ ਨੀਹਾਂ ਦੇ ਨਿਸ਼ਾਨ।
ਲਾੜੀ ਮੌਤ ਨੇ ਨਾ ਫਰਕ ਆਉਣ ਦਿੱਤਾ ਚੌਹਾਂ ਵੀਰਾਂ ਦੇ ਗੂੜ੍ਹੇ ਪਿਆਰ ਅੰਦਰ। ਤੱਕਦਾ ਰਿਹਾ ਬਾਪੂ ਕੱਚੇ ਕਿਲ੍ਹੇ ਅੰਦਰੋਂ, ਕਿੰਨਾ ਬਲ ਹੈ ਨਿੱਕੀ ਤਲਵਾਰ ਅੰਦਰ। ਕਿੰਨੀਆਂ ਖਾਧੀਆਂ ਸੱਟਾਂ ਅਜੀਤ ਸਿੰਘ ਨੇ, ਕਿੰਨੇ ਖੁੱਭੇ ਨੇ ਤੀਰ ਜੁਝਾਰ ਅੰਦਰ। ਦਾਦੀ ਤੱਕਿਆ ਬੁਰਜ ਦੀ ਝੀਤ ਵਿੱਚੋਂ, ਫੁੱਲ ਲੁਕ ਗਏ ਨੇ ਇੱਟਾਂ ਦੇ ਭਾਰ ਅੰਦਰ। ਅਰਸ਼ੋਂ ਦਾਦੇ ਸ਼ਹੀਦ ਨੇ ਝਾਤ ਪਾਈ, ਕਿੰਨਾ ਸਿਦਕ ਹੈ ਮੇਰੇ ਇਸ ਪਰਿਵਾਰ ਅੰਦਰ। ਜੂਝੇ ਕਿਸ ਤਰ੍ਹਾਂ ਧਰਮ ਤੋਂ ਸਾਹਿਬਜ਼ਾਦੇ, ਦੋ ਮੈਦਾਨ ਅੰਦਰ ਦੋ ਦੀਵਾਰ ਅੰਦਰ, ਦੋ ਮੈਦਾਨ ਅੰਦਰ ਦੋ ਦੀਵਾਰ ਅੰਦਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਕਾਲ ਜੀ, ਮੇਰਾ ਨਾਮ ਜਸਲੀਨ ਕੌਰ ਹੈ ਤੇ ਮੈਂ ਜਪੁਜੀ ਸਾਹਿਬ ਦਾ ਪਾਠ ਸੁਣਾਉਣਾ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ। ਸੋਚੈ ਸੋਚ ਨ ਹੋਵੀ ਜੇ ਸੋਚੀ ਲੱਖ ਵਾਰ, ਚੁੱਪੈ ਚੁੱਪ ਨ ਹੋਵੀ ਜੇ ਲਾਇ ਰਹਾ ਲਿਵ ਤਾਰ। ਭੁਖਿਆ ਭੁਖ ਨ ਉਤਰੀ ਜੇ ਬੰਨਾ ਪੁਰੀਐ ਭਾਰ। ਸਹਸ ਸਿਅੰਪਾ ਲੱਖ ਹੋਹਿ ਤੇ ਇਕ ਨ ਚੱਲੈ ਨਾਲ। ਕਿਵ ਸਚਿਆਰਾ ਹੋਈਐ ਕਿਵ ਕੂੜੈ ਤੁਟੈ ਪਾਲ। ਹੁਕਮਿ ਰਜਾਈ ਚੱਲਣਾ ਨਾਨਕ ਲਿਖਿਆ ਨਾਲ।
ਤੁਹਾਡੇ ਨਾਲ ਮੈਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਮੌਕੇ ਅੰਬਰ ਅਤੇ ਕੰਧ ਦੇ ਸੰਵਾਦ ਨੂੰ ਆਪਣੇ ਇੱਕ ਕਵਿਤਾ ਰੂਪੀ ਗੀਤ ਰਾਹੀਂ ਤੁਹਾਡੇ ਨਾਲ ਸਾਂਝੀ ਕਰ ਰਿਹਾ। ਅੰਬਰ ਨੇ ਕੰਧ ਨੂੰ ਪੁੱਛਿਆ, ਅੰਬਰ ਨੇ ਕੰਧ ਨੂੰ ਪੁੱਛਿਆ, ਬਹਿ ਗਈ ਚੁੱਪ ਕਰਕੇ ਕਿਉਂ, ਤੇਰੇ ਜਦ ਸਾਹਮਣੇ ਹੋਇਆ, ਸਹਿ ਗਈ ਚੁੱਪ ਕਰਕੇ ਕਿਉਂ, ਜ਼ਾਲਮ ਦਾ ਮਲੀਆ ਮੇਟ ਤੂੰ ਉਦੋਂ ਕਰ ਦੇਣਾ ਸੀ, ਤੌਣੋਂ ਫੜ ਅਤਿਆਚਾਰੀ ਗੋਡਿਆਂ ਹੇਠ ਲੈਣਾ ਸੀ, ਤੌਣੋਂ ਫੜ ਅਤਿਆਚਾਰੀ। ਦੱਸਾਂ ਕੀ ਵੀਰਾ ਉਦੋਂ, ਦੱਸਾਂ ਕੀ ਵੀਰਾ ਉਦੋਂ, ਖੋ ਗਈ ਮੈਂ ਖਿਆਲਾਂ 'ਚ, ਦਿਸਿਆ ਕੋਈ ਨੂਰ ਇਲਾਹੀ, ਪਿਆਰੇ ਜਿਹੇ ਬਾਲਾਂ 'ਚ ਮੇਰਾ ਲਲਚਾਇਆ ਮਨ ਸੀ, ਮੇਰਾ ਲਲਚਾਇਆ ਮਨ ਸੀ, ਗੋਦ ਕਢਾਵਾਂ ਮੈਂ ਦੁਨੀਆ ਨੂੰ ਤਾਰਨ ਆਏ, ਧਰਵੀ ਅਜ ਜਾਵਾਂ ਮੈਂ ਦੁਨੀਆ ਨੂੰ ਤਾਰਨ ਆਏ। ਜ਼ੁਲਮਾਂ ਨੂੰ ਜੜੋਂ ਮਕਾਉਂਦੀ, ਬੱਚਿਆਂ ਸੰਗ ਜਾ ਤੂੰ ਖੜਦੀ, ਲਾਵਾ ਕਰ ਪੈਦਾ ਅੰਦਰੋਂ, ਪਾਪੀ ਨੂੰ ਭਸਮ ਕਰਦੀ, ਰਲ ਕੇ ਤੁਸੀਂ ਪਾਉਂਦੇ ਭਾਜੜਾਂ, ਰਲ ਕੇ ਤੁਸੀਂ ਪਾਉਂਦੇ ਭਾਜੜਾਂ, ਦੁਸ਼ਮਣ ਢਹਿ ਪੈਣਾ ਸੀ, ਤੌਣੋਂ ਪੜ ਅਤਿਆਚਾਰੀ। ਜੋਰਾਵਰ ਫਤਿਹ।
ਸਿੱਖੀ ਦਾ ਮਹਿਲ ਉਸਾਰਨ ਲਈ, ਸਿੱਖੀ ਦਾ ਮਹਿਲ ਉਸਾਰਨ ਲਈ, ਸਭ ਕੁਝ ਵਾਰ ਦਿੱਤਾ ਮਾਂ ਗੁਜਰੀ ਨੇ। ਕੋਈ ਰੀਸ ਨਾ ਉਸ ਦੀ ਕਰ ਸਕਦਾ, ਜੋ ਕੀਤਾ ਸੀ ਮਾਂ ਗੁਜਰੀ ਨੇ, ਜੋ ਕੀਤਾ ਸੀ ਮਾਂ ਗੁਜਰੀ ਨੇ, ਸਿੱਖੀ ਦਾ ਮਹਿਲ ਉਸਾਰਨ ਲਈ ਸਭ ਕੁਝ ਵਾਰ ਦਿੱਤਾ ਮਾਂ ਗੁਜਰੀ ਨੇ। ਕੋਈ ਰੀਸ ਨਾ ਉਸ ਦੀ ਕਰ ਸਕਦਾ, ਜੋ ਕੀਤਾ ਸੀ ਮਾਂ ਗੁਜਰੀ ਨੇ। ਪਟਨੇ ਦੀ ਧਰਤੀ ਤੇ ਜਾ ਕੇ ਜਨਮ ਦਿੱਤਾ ਸੀ ਗੋਬਿੰਦ ਰਾਏ ਨੂੰ, ਦੇਵਤਿਆਂ ਫੁੱਲ ਬਰਸਾਏ ਸੀ, ਵੇਖ ਤੇਗ ਬਹਾਦਰ ਜਾਏ ਨੂੰ। ਗੁੜਤੀ ਦੇ ਧਰਮ ਲਈ ਜੂਝਣ ਲਈ ਟਾਕੇ ਖਬਰ ਭੇਜੀ ਮਾਂ ਗੁਜਰੀ ਨੇ। ਕੋਈ ਰੀਸ ਨਾ ਉਸ ਦੀ ਕਰ ਸਕਦਾ, ਜੋ ਕੀਤਾ ਸੀ ਮਾਂ ਗੁਜਰੀ ਨੇ।
ਮੈਂ ਇੱਕ ਤਾਣ ਖੜੇ ਨੇ, ਉਮਰਾਂ ਨਿਆਣੀਆਂ ਤੇ ਸਾਕੇ ਬੜੇ ਬੜੇ ਨੇ। ਸੂਬੇ ਦੀ ਕਚਹਿਰੀ ਦੋਵੇਂ ਇੱਕ ਤਾਣ ਖੜੇ ਨੇ, ਉਮਰਾਂ ਨਿਆਣੀਆਂ ਤੇ ਸਾਕੇ ਬੜੇ ਬੜੇ ਨੇ। ਸੁਨਹਿਰੀ ਅੱਖਰਾਂ ਦੇ ਵਿੱਚ ਲਿਖੇ ਜਾਣਗੇ, ਅੱਖਰਾਂ ਦੇ ਵਿੱਚ ਲਿਖੇ ਜਾਣਗੇ ਇਤਿਹਾਸ ਅੱਜ ਦੇ। ਜ਼ਾਲਮਾਂ ਨੇ ਕੰਨਾਂ ਵਿੱਚ ਪਾਈਆਂ ਉਂਗਲਾਂ, ਸੁਣੇ ਨਹੀਂ ਜਾਂਦੇ ਨੇ ਜਕਾਰੇ ਗੱਜ ਦੇ। ਜ਼ਾਲਮਾਂ ਨੇ ਕੰਨਾਂ ਵਿੱਚ ਪਾਈਆਂ ਉਂਗਲਾਂ, ਸੁਣੇ ਨਹੀਂ ਜਾਂਦੇ ਨੇ ਜਕਾਰੇ ਗੱਜ ਦੇ। ਛੋਟਾ ਕਹੇ ਉੱਠਦੇ ਉਵਾਲ ਵੀਰਿਆ, ਪਾਉਣੀ ਮੈਂ ਸ਼ਹੀਦੀ ਤੇਰੇ ਨਾਲ ਵੀਰਿਆ। ਛੋਟਾ ਕਹੇ ਉੱਠਦੇ ਉਵਾਲ ਵੀਰਿਆ, ਪਾਉਣੀ ਮੈਂ ਸ਼ਹੀਦੀ ਤੇਰੇ ਨਾਲ ਵੀਰਿਆ। ਛੱਡ ਕੇ ਮੈਦਾਨ ਸਿੰਘ ਦਸ਼ਮੇਸ਼ ਦੇ, ਛੱਡ ਕੇ ਮੈਦਾਨ ਸਿੰਘ ਦਸ਼ਮੇਸ਼ ਦੇ, ਕਦੇ ਨਹੀਂ ਉਹ ਭੱਜਦੇ। ਜ਼ਾਲਮਾਂ ਨੇ ਕੰਨਾਂ ਵਿੱਚ ਪਾਈਆਂ ਉਂਗਲਾਂ, ਸੁਣੇ ਨਹੀਂ ਜਾਂਦੇ ਨੇ ਜੈਕਾਰੇ ਗੱਜਦੇ।
ਕੱਲ ਜਦੋਂ ਸੌਣ ਲੱਗੀ, ਮੇਰੇ ਨਾਲ ਹੀਰਿਆਂ ਦੀ ਜੋੜੀ, ਪਿੰਡਿਆਂ ਤੇ ਹੱਥ ਫੇਰ ਕੇ ਮੈਂ ਤਾਂ ਕਹਿੰਦੀ ਸੀ ਵੰਡੂੰਗੀ ਲੋਹੜੀ। ਢਿੱਡ ਦਾ ਸੇਕ ਬੁਰਾ ਨੀ, ਢਿੱਡ ਦਾ ਸੇਕ ਬੁਰਾ, ਮੈਥੋਂ ਝੱਲਿਆ ਨਾ ਜਾਵੇ, ਅੱਧੀ ਰਾਤੀ ਮਾਂ ਗੁਜਰੀ। ਸੁਪਨਾ ਸੱਚ ਹੋ ਗਿਆ, ਸੁਪਨਾ ਸੱਚ ਹੋ ਗਿਆ, ਮੇਰੇ ਨਾਲ ਝਗੜ ਪਈ ਹੋਣੀ। ਇੱਟ ਉੱਤੇ ਇੱਟ ਰੱਖ ਕੇ ਤੇਰੇ ਹੀਰਿਆਂ ਦੀ ਚਮਕ।
ਧੰਨ ਮਾਲਿਕਾ ਹੋ ਤੇਰਾ ਜਿਹੜਾ ਧੰਨ ਮਾਲਿਕਾ ਰਾਜ, ਜੱਗ ਨਾਲੋਂ ਫੌਜ ਨਿਆਰੇ, ਧੰਨ ਗੁਰੂ ਬਾਜਾਂ ਵਾਲਿਆ। ਚਾਰੇ ਲਾਲ ਤੈਂ ਕੌਮ ਤੋਂ ਵਾਰੇ, ਧੰਨ ਗੁਰੂ ਬਾਜਾਂ ਵਾਲਿਆ। ਨੈਣੋ ਅਥਰੂ ਵਹਾਵੇ ਨਾਲੇ ਮੋਰਾ ਧਰੀ ਜਾਵੇ, ਅਥਰੂ ਵਹਾਵੇ ਨਾਲੇ ਮੋਰਾ ਧਰੀ ਜਾਵੇ, ਅਤੇ ਮੁਖ ਚੋਂ ਬਚਨ ਉਚਾਰੇ, ਧੰਨ ਗੁਰੂ ਬਾਜਾਂ ਵਾਲਿਆ। ਚਾਰੇ ਲਾਲ ਤੈਂ ਕੌਮ ਤੋਂ ਵਾਰੇ, ਧੰਨ ਗੁਰੂ ਬਾਜਾਂ ਵਾਲਿਆ। ਚਾਰੇ ਲਾਲ ਤੈਂ ਕੌਮ ਤੋਂ ਵਾਰੇ, ਧੰਨ ਗੁਰੂ ਬਾਜਾਂ ਵਾਲਿਆ।